ਗੱਡੀ ਡਿੱਗ ਪਈ, ਗੱਡੀ ਭੇਜੋ ਛੇਤੀ, ਐਂਬੂਲੈਂਸ ਭੇਜੋ ਜਨਾਬ ਛੇਤੀ।
ਕੱਢ ਲਿਆ ਗਿਆ ਜੀ, ਬੰਦਾ ਠੀਕ ਹੈ।
ਮੇਰੀ ਗੱਲ ਸੁਣੋ।
ਸੂਚਨਾ ਮਿਲੀ ਸੀ ਕਿ ਅੱਜ ਫਿਰ ਇੱਕ ਨੈਸ਼ਨਲ ਕਲੋਨੀ ਦੇ ਕੋਲੇ ਇੱਕ ਗੱਡੀ ਨਹਿਰ ਦੇ ਵਿੱਚ ਤਰਦੀ ਹੋਈ ਆ ਰਹੀ ਹੈ, ਤਾਂ ਸਾਡੀਆਂ ਫੌਰਨ ਤਿੰਨ ਐਂਬੂਲੈਂਸ ਟੀਮਾਂ ਤੇ 15 ਵਲੰਟੀਅਰ ਮੌਕੇ ਤੇ ਪਹੁੰਚੇ ਰੱਸੇ ਵਗੈਰਾ ਲੈ ਕੇ। ਤਾਂ ਇੱਕ ਬੰਦਾ ਸਾਡੇ ਆਉਣ ਤੋਂ ਪਹਿਲਾਂ ਜੋ ਕੱਢ ਲਿਆ ਗਿਆ ਸੀ, ਗੱਡੀ ਦੇ ਵਿੱਚ ਇੱਕੋ ਹੀ ਸਵਾਰ ਸੀ ਜੋ ਟੋਇਟਾ ਦੇ ਵਿੱਚ ਕੰਮ ਕਰਦਾ ਹੈ, ਤੋ ਜੋ ਕਿ ਬੰਦਾ ਸਹੀ ਹੈ, ਹੋਰ ਕੋਈ ਇਸ ਵਿੱਚ ਬੰਦਾ ਨਹੀਂ ਹੈ। ਗੱਡੀ ਹਲੇ ਉਹਦੇ ਵਿੱਚ ਹੈ, ਤਾਂ ਹਾਈਡਰੇ ਨੂੰ ਅਸੀਂ ਸੂਚਿਤ ਕਰ ਦਿੱਤਾ ਸੀ। ਪੁਲਿਸ ਮੌਕੇ ਤੇ ਹੈ, ਥਰਮਲ ਥਾਣੇ ਦੀ ਪੀਸੀਆਰ ਮੌਕੇ ਤੇ ਹੈ ਤੇ ਬਾਕੀ ਹਾਈਡਰਾ ਆ ਗਿਆ ਜੀ, ਗੱਡੀ ਕੱਢੀ ਜਾ ਰਹੀ ਹੈ ਜੀ।
ਕਾਰਨ ਕਿਵੇਂ ਕਿਵੇਂ ਡਿੱਗੀ, ਕਿਵੇਂ ਆ?
ਕਾਰਨ ਸਰ, ਉਹ ਬੰਦੇ ਦੇ ਦੱਸਣ ਮੁਤਾਬਕ ਕਿ ਇੱਕੋ ਦਮ ਅੱਗੇ ਢੱਠਾ ਆ ਗਿਆ ਸੀ ਜਾਂ ਕੋਈ ਜਾਨਵਰ ਆ ਗਿਆ, ਉਹ ਤੋਂ ਅਨਬੈਲੈਂਸ ਹੋ ਕੇ ਉਹ ਵਿੱਚ ਡਿੱਗਿਆ ਤੇ ਕਾਫੀ ਦੂਰ ਤੱਕ ਗੱਡੀ ਤਰਦੀ ਹੋਈ ਆ ਰਹੀ ਸੀ।
ਸੱਟਾਂ ਸੁੱਟਾਂ ਲੱਗੀ?
ਨਹੀਂ, ਬੱਚਤ ਰਹਿ ਗਈ ਬੰਦੇ ਦੀ ਜੀ। ਫਟਾਫਟ ਉਹਨੂੰ ਕੱਢ ਲਿਆ ਗਿਆ ਸੀਗਾ ਤੇ ਕੁਝ ਉਹ ਆਪਣੇ ਆਪ ਬਾਹਰ ਆ ਗਿਆ ਤੇ ਉਸ ਤੋਂ ਬਾਅਦ ਸਾਡੀਆਂ ਤਿੰਨ ਐਂਬੂਲੈਂਸ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ। ਸਾਨੂੰ ਇਹ ਸੀ ਕਿ ਬੰਦੇ ਜ਼ਿਆਦਾ ਹੋ ਸਕਦੇ ਆ।
ਗੱਡੀ ਕਿਹੜੀ ਹੈ?
ਗੱਡੀ ਸਰ ਮਰੂਤੀ ਦੀ ਸਲੈਰੀਓ ਦੱਸੀ ਜਾ ਰਹੀ ਹੈ।
ਅਸੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਜਿਹੜੀ ਨਹਿਰ ਹੈ, ਸੇਫਟੀ ਕੋਈ ਨਹੀਂ। ਇਸ ਤੋਂ ਪਹਿਲਾਂ ਨਹਿਰ ਕੱਚੀ ਸੀ, ਇਹਦੇ ਨਾਲ ਨਾ 3-3 ਫੁੱਟ ਦੀ ਦੀਵਾਰ ਲੱਗੀ ਸੀ। ਜਿਵੇਂ ਹੁਣ ਅੱਜ ਇਹ ਗੱਡੀ ਡਿੱਗੀ ਹੈ, ਭਾਈ ਸਾਹਿਬ ਕਹਿ ਰਹੇ ਨੈਸ਼ਨਲ ਕਲੋਨੀ ਤੋਂ ਨਹਿਰ ਦੇ ਉੱਪਰ ਚੜ੍ਹ ਰਹੇ ਸੀ, ਇਹਨਾਂ ਨੂੰ ਪਸ਼ੂ ਆਏ, ਪਤਾ ਹੀ ਨਹੀਂ ਲੱਗਿਆ, ਸਿੱਧਾ ਨਹਿਰ ਦੇ ਵਿੱਚ ਗਿਰ ਗਏ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਜਲਦ ਤੋਂ ਜਲਦ ਇਹਦੇ ਉੱਤੇ ਜਿਹੜੀ 2-2 4-4 ਫੁੱਟ ਇਹਦੀ ਚਾਰ ਦੀਵਾਰੀ ਕਰਾਈ ਜਾਵੇ, ਤਾਂ ਕਿ ਜਿਹੜੇ ਕੀਮਤੀ ਜਾਨਾਂ ਜਾਂ ਗੱਡੀਆਂ ਨਹਿਰ ਦੇ ਵਿੱਚ ਨਾ ਜਾਣ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਬਾਕੀ ਸਰ ਇਹ ਪਤਾ ਲੱਗੂ, ਗੱਡੀ ਲੌਕ ਹੈ। ਜਿਹੜੇ ਭਾਈ ਸਾਹਿਬ ਆ, ਉਹ ਕਹਿੰਦੇ ਵੀ ਮੈਂ ਇਕੱਲਾ ਸੀਗਾ, ਉਹ ਬਾਹਰ ਆ ਗਏ, ਵੀ ਉਮੀਦ ਆ ਵੀ ਉਹ ਇਕੱਲੇ ਸੀਗੇ, ਜਾਨੀ ਨੁਕਸਾਨ ਨਹੀਂ ਹੋਇਆ।
ਕੁਝ ਪਤਾ ਲੱਗਾ ਕਾਰਨ ਕਿਵੇਂ ਡਿੱਗੀ ਗੱਡੀ?
ਕਾਰਨ ਤਾਂ ਉਹ ਭਾਈ ਸਾਹਿਬ ਕਹਿ ਰਹੇ ਵੀ ਮੂਹਰੇ ਜਦੋਂ ਵੀ ਮੈਂ ਨਹਿਰ ਦੇ ਉੱਤੇ ਚੜ੍ਹ ਰਿਹਾ ਸੀ, ਮੂਹਰੇ ਪਸ਼ੂ ਆ ਗਏ ਸੀ, ਤਾਂ ਕਰਕੇ ਪਤਾ ਹੀ ਨਹੀਂ ਲੱਗਿਆ ਨਹਿਰ ਦਾ, ਨਹਿਰ ਦੇ ਵਿੱਚ ਗੱਡੀ ਡਿੱਗੀ।
ਗੱਲਬਾਤ ਹੈ ਜੀ, ਸਾਨੂੰ ਫੋਨ ਆਇਆ ਜੀ ਵੀ ਐਂ ਕਰਕੇ ਸਰਹੰਦ ਨਹਿਰ 'ਚ ਇੱਕ ਕਾਰ ਡਿੱਗ ਗਈ ਹੈ।
ਹੂੰ।
ਤੇ ਅਸੀਂ ਵੀ ਮੌਕੇ ਤੇ ਪਹੁੰਚੇ ਜੀ, ਐਸਐਚਓ ਸਾਹਿਬ ਵੀ ਮੌਕੇ ਤੇ ਪਹੁੰਚੇ, ਹੋਰ ਐਨਜੀਓ ਮੁਲਾਜ਼ਮ ਤੇ ਪਬਲਿਕ ਖੜੀ ਸੀ, ਜਿਨ੍ਹਾਂ ਨੇ ਮੁੰਡਾ ਦਾ ਬਾਹਰ ਆ ਗਿਆ ਜੀ, ਸੰਦੀਪ ਕੁਮਾਰ ਨਾਮ ਦਾ ਹੈਗਾ, ਆਦਰਸ਼ ਨਗਰ ਜੀ ਦੀ ਰਿਹਾਇਸ਼ ਹੈ। ਤੇ ਉਸ ਤੋਂ ਬਾਅਦ ਹੈਡਰੇ ਮੰਗਾਇਆ ਜੀ, ਗੱਡੀ ਨੂੰ ਬਾਹਰ ਕੱਢਿਆ ਗਿਆ ਜੀ।
ਕੀ ਲੱਗਦਾ ਨਹੀਂ ਇੱਥੇ ਨਹਿਰ ਜਿਹੜੀ ਪੱਕੀ ਹੋਣ ਤੋਂ ਬਾਅਦ ਵਾਰੀ-ਵਾਰੀ ਹਾਦਸੇ ਹੁੰਦੇ ਨੇ, ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈਗਾ? ਤੁਹਾਡੀ ਵੀ ਡਿਊਟੀ।
ਤੇ ਪ੍ਰਸ਼ਾਸਨ ਬਹੁਤ ਧਿਆਨ ਦੇ ਰਿਹਾ ਜੀ, ਫੋਰਸ ਮੌਕੇ ਤੇ ਪਹੁੰਚੀ ਹੈ ਜੀ।
ਨਹੀਂ, ਤੁਸੀਂ ਤਾਂ ਮੌਕੇ ਤੇ ਪਹੁੰਚੇ, ਇੱਥੇ ਡਿਵਾਈਡਰ ਲੱਗਣੇ ਚਾਹੀਦੇ ਨੇਗੇ ਤਾਂ ਕਿ ਕੋਈ ਜਾਨੀ ਨੁਕਸਾਨ ਨਾ ਹੋਵੇ।
ਹਾਂਜੀ, ਉਹ ਤਾਂ ਲੋਕਾਂ ਦੀ ਮੰਗ ਹੈ ਜੀ, ਉਹਨਾਂ ਮੁਤਾਬਕ ਹੋਣਾ ਚਾਹੀਦਾ।
ਹੋਣਾ ਚਾਹੀਦਾ।
ਲੋਕ ਜਿਵੇਂ ਲੋਕ ਕਹਿ ਰਹੇ ਆ।
ਅੱਛਾ, ਆਪਣੀ ਕਿਹੜੀ ਕਿਹੜੀ ਟੀਮਾਂ ਆਈ ਹੈ ਤੇ ਮੌਕੇ ਤੇ ਜਦੋਂ ਗੱਲ?
ਪ੍ਰਸ਼ਾਸਨ ਆ ਗਿਆ ਜੀ, ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਜੀ, ਐਨਜੀਓ ਜਿੰਨੀਆਂ ਸਹਾਰਾ ਵਾਲੇ ਪਹੁੰਚੇ ਜੀ, ਐਂਬੂਲੈਂਸ ਜਿੰਨੀਆਂ ਗੱਡੀਆਂ ਉਹ ਪਹੁੰਚੀਆਂ ਜੀ, ਤੇ ਹੋਰ ਪਬਲਿਕ ਜਿਹੜੀ ਮਤਲਬ ਨੈਸ਼ਨਲ ਕਲੋਨੀ ਦੇ ਪਹੁੰਚੇ ਜੀ, ਮੋਹਤਬਰ ਪਹੁੰਚੇ ਜੀ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਹੋਇਆ ਜੀ।
ਕਾਰਨ ਕੀ ਦੱਸਿਆ ਜਾ ਰਿਹਾ?
ਐਮਐਸਸੀ ਕਾਰ ਤੇ ਇਹਨਾਂ ਦੱਸਿਆ ਗਿਆ ਜੀ, ਇਹਨਾਂ ਵੱਲੋਂ ਕੋਈ ਅਵਾਰਾ ਪਸ਼ੂ ਆਇਆ, ਇਹਨਾਂ ਦੇ ਦੱਸਣ ਮੁਤਾਬਕ ਜਿੰਨਾ ਮੁੰਡੇ ਨੇ ਕੱਢਿਆ ਕੋਲੇ ਮੌਕੇ ਤੇ ਸੀਗੇ ਜੀ।
ਸੰਤੁਲਨ ਵਿਗੜਿਆ ਗੱਡੀ ਦਾ?
ਇਹਦਾ ਉਹ ਸੰਦੀਪ ਸਿੰਘ ਨੂੰ ਪਤਾ ਕਰਦੇ ਪਤਾ ਲੱਗੂ।
ਠੀਕ ਹੈ ਜੀ, thank you.